ਅੱਜ ਮੈਂ ਡੱਲੇਵਾਲ ਸਾਹਿਬ, ਜਿਹੜੇ ਕਿ ਕਿਸਾਨ ਲੀਡਰ ਹੋਣ ਦੇ ਨਾਤੇ ਕਿਸਾਨ ਸੰਘਰਸ਼ ਨੂੰ ਅਗਵਾਈ ਦੇ ਰਹੇ ਹੈ ਤੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ। ਅੱਜ ਮੈਂ
ਤੁਹਾਡੀ ਲੋੜ ਹੈ ਕੌਮ ਨੂੰ,
ਡੱਲੇਵਾਲ ਸਾਹਿਬ, ਜਿਹੜੇ ਕਿ
ਸਾਰੀ ਦੁਨੀਆ ਨੂੰ, ਕਿਸਾਨੀ ਨੂੰ, ਪੰਜਾਬ ਨੂੰ।
ਕਿਸਾਨ ਲੀਡਰ ਹੋਣ ਦੇ ਨਾਤੇ ਕਿਸਾਨ ਸੰਘਰਸ਼ ਨੂੰ ਅਗਵਾਈ ਦੇ ਰਹੇ ਹੈ ਤੇ ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ।
ਇੱਕ ਮਿੰਟ ਤੁਹਾਡਾ ਇਹਦੇ ਵਾਸਤੇ ਲੈ ਲਾਂ ਕਿ
ਅੱਜ ਪੱਚੀਵਾਂ ਦਿਨ ਉਹਨਾਂ ਦੇ ਮਰਨ ਵਰਤ ਦਾ ਹੈ, ਛੱਬੀਵਾਂ, ਤੇ ਮੈਂ ਉਹਨਾਂ ਦੀ ਹਾਲ ਚਾਲ ਵੀ ਪੁੱਛਣ ਆਇਆ ਤੇ ਉਹਨਾਂ ਨੂੰ ਮਿਲਣ ਆਇਆ ਸੀ।
ਤੁਹਾਨੂੰ ਪਤਾ ਹੈ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮੈਨੂੰ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ, ਤੀਹ ਐਮ ਪੀ ਆ ਉਹਦੇ,
ਉਹਨਾਂ ਦੀ ਜਿਹੜੀ ਸਿਹਤ ਹੈ, ਉਹ ਬਹੁਤ ਨਾਜ਼ੁਕ ਹਾਲਤ 'ਚ ਹੈ ਤੇ ਗਿਰਦੀ ਜਾ ਰਹੀ ਹੈ।
ਤੇ ਮੈਂ ਇਹ ਤੁਹਾਡੇ ਚਰਨਾਂ 'ਚ ਰਿਪੋਰਟ ਲੈ ਕੇ ਆਇਆ, ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕਰਤੀ ਹੈ ਕਮੇਟੀ ਵੱਲੋਂ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ਼ ਕੀਤਾ ਜਾਵੇ।
ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਸ਼੍ਰੀ ਰਾਹੁਲ ਗਾਂਧੀ ਜੀ, ਜਿਹੜੇ ਕਿ ਦੇਸ਼ ਦੀ ਆਪੋਜੀਸ਼ਨ ਲੀਡਰ, ਦੇਸ਼ ਦੇ ਆਪੋਜੀਸ਼ਨ ਲੀਡਰ ਹੈ, ਉਹਨਾਂ ਵੱਲੋਂ ਵੀ ਬੇਨਤੀ ਕੀਤੀ ਹੈ ਕਿ ਉਹਨਾਂ ਦੀ ਦੇਸ਼ ਨੂੰ, ਕੌਮ ਨੂੰ, ਕਿਸਾਨੀ ਨੂੰ ਬਹੁਤ ਲੋੜ ਹੈ।
ਮੈਂ ਕਿਹਾ ਮੈਂ ਤੁਹਾਨੂੰ ਦੇ ਕੇ ਆਵਾਂ ਤੁਹਾਡੇ ਸੰਘਰਸ਼ ਨੂੰ।
ਸੰਘਰਸ਼ ਦਾ ਰਸਤਾ ਬਦਲੋ, ਕਿਰਪਾ ਕਰਕੇ ਆਪਣੀ ਜਾਨ ਤੇ ਨਾ ਖੇਲੋ। ਇਹ ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਇਸ ਤੋਂ ਇਲਾਵਾ ਮੈਂ ਮੈਨੂੰ ਪਾਰਲੀਮੈਂਟ ਦੀ ਜਿਹੜੀ ਸਟੈਂਡਿੰਗ ਕਮੇਟੀ ਹੈ ਐਗਰੀਕਲਚਰ, ਐਨੀਮਲ ਹਸਬੈਂਡਰੀ ਤੇ ਫੂਡ ਪ੍ਰੋਸੈਸਿੰਗ, ਜਿਹਦੇ ਵਿੱਚ ਤੀਹ ਦੇਸ਼ ਦੇ ਮੈਂਬਰ ਪਾਰਲੀਮੈਂਟ ਹੈ, ਜਿਹਦੇ ਰਾਜ ਸਭਾ ਦੇ ਵੀ ਹੈ ਤੇ ਲੋਕ ਸਭਾ ਦੇ ਵੀ ਹੈ। ਇਹਦੇ ਵਿੱਚ ਸਾਰੀਆਂ ਪਾਰਟੀਆਂ ਦੇ ਮੈਂਬਰ ਹੈ, ਬੀਜੇਪੀ ਦੇ ਵੀ ਹੈ, ਕਾਂਗਰਸ ਦੇ ਵੀ ਹੈ, ਸਮਾਜਵਾਦੀ ਪਾਰਟੀ ਦੇ ਵੀ ਹੈ, ਆਜ਼ਾਦ ਵੀ ਹੈ, ਤੇ ਉਸ ਦਾ ਮੈਂ ਚੇਅਰਮੈਨ ਹੈ। ਤੀਹ ਮੈਂਬਰੀ ਕਮੇਟੀ ਨੇ ਸਤਾਰਾਂ ਮੀਟਿੰਗਾਂ ਕਰਕੇ ਇੱਕ ਕਿਸਾਨੀ ਨੂੰ ਲਾਹੇਵੰਦ ਧੰਦਾ ਬਣਾਉਣ ਵਾਸਤੇ ਇੱਕ ਰਿਪੋਰਟ ਪੇਸ਼ ਕੀਤੀ ਹੈ, ਜਿਹੜੀ ਕਿ ਮੈਂ ਪਾਰਲੀਮੈਂਟ 'ਚ ਪੇਸ਼ ਕੀਤੀ ਹੈ। ਉਹਦੀ ਇਹ ਕਾਪੀ ਹੈ, ਲਗਭਗ ਸਵਾ ਪੰਜ ਸੌ ਪੇਜਾਂ ਦੀ ਇਹ ਰਿਪੋਰਟ ਹੈ। ਛੇ ਰਿਪੋਰਟਾਂ ਹੈਗੀਆਂ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਦੋ ਹਜ਼ਾਰ ਚਾਰ ਤੋਂ ਛੇ ਦੇ ਵਿੱਚ ਪੰਜ ਰਿਪੋਰਟਾਂ ਆਈਆਂ ਸੀ। ਉਹਨਾਂ ਸਾਰੀਆਂ ਦੀ ਵੀ ਸਟੱਡੀ ਕਰਕੇ ਸਤਾਰਾਂ ਮੀਟਿੰਗਾਂ ਦੇ ਵਿੱਚ ਉਸ ਤੋਂ ਅੱਗੇ ਕਿਸਾਨੀ ਅੱਜ ਦੀ ਦੀ ਕਿਆ ਜ਼ਰੂਰਤ ਹੈ, ਉਹਦੇ ਮੁਤਾਬਕ ਇਹ ਰਿਪੋਰਟ ਦਿੱਤੀ ਗਈ ਹੈ।
ਤੁਹਾਡੀ ਲੋੜ ਹੈ ਕੌਮ ਨੂੰ, ਸਾਰੀ ਦੁਨੀਆ ਨੂੰ, ਕਿਸਾਨੀ ਨੂੰ, ਪੰਜਾਬ ਨੂੰ।
ਜੋ ਡੱਲੇਵਾਲ ਸਾਹਿਬ ਦੀਆਂ ਕਿਸਾਨ ਯੂਨੀਅਨ ਦੀਆਂ ਅੱਜ ਮੰਗਾਂ ਹੈ, ਉਹਨਾਂ ਨੂੰ ਇਹਦੇ 'ਚ ਘੋਖ ਕੇ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਸਰਕਾਰ ਨੂੰ ਸਿਫਾਰਸ਼ਾਂ ਕੀਤੀਆਂ ਗਈਆਂ।
ਇੱਕ ਮਿੰਟ ਤੁਹਾਡਾ ਇਹਦੇ ਵਾਸਤੇ ਲੈ ਲਾਂ ਕਿ ਤੁਹਾਨੂੰ ਪਤਾ ਹੈ ਕਿ ਮੈਂ ਖੇਤੀਬਾੜੀ ਕਮੇਟੀ ਦਾ ਚੇਅਰਮੈਨ ਮੈਨੂੰ ਪਾਰਲੀਮੈਂਟ ਦੇ ਵਿੱਚ ਬਣਾਇਆ ਗਿਆ, ਤੀਹ ਐਮ ਪੀ ਆ ਉਹਦੇ, ਤੇ ਮੈਂ ਇਹ ਤੁਹਾਡੇ ਚਰਨਾਂ 'ਚ ਰਿਪੋਰਟ ਲੈ ਕੇ ਆਇਆ, ਜਿਹਦੇ ਵਿੱਚ ਮੈਂ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕਰਤੀ ਹੈ ਕਮੇਟੀ ਵੱਲੋਂ ਐਮ ਐਸ ਪੀ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ, ਕਿਸਾਨਾਂ ਦਾ ਕਰਜ਼ਾ ਮਾਫ਼ ਕੀਤਾ ਜਾਵੇ।
ਮੇਨ ਸਿਫਾਰਸ਼ ਇਹ ਹੈ ਕਿ ਐਮਐਸਪੀ ਹੈ ਜਿਹੜੀ, ਇਸ ਨੂੰ ਕਾਨੂੰਨੀ ਗਰੰਟੀ ਬਣਾਇਆ ਜਾਵੇ। ਇਹ ਪਹਿਲੀ ਵਾਰ ਹੈ ਕਿ ਸਰਕਾਰੀ ਤੌਰ ਤੇ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਲਈ ਪਾਰਲੀਮੈਂਟ ਦੀ ਕਮੇਟੀ ਨੇ ਪਾਰਲੀਮੈਂਟ ਦੇ ਵਿੱਚ ਰਿਪੋਰਟ ਪੇਸ਼ ਕੀਤੀ ਹੈ ਤੇ ਸਿਫਾਰਸ਼ ਕੀਤੀ ਹੈ।
ਮੈਂ ਕਿਹਾ ਮੈਂ ਤੁਹਾਨੂੰ ਦੇ ਕੇ ਆਵਾਂ ਸੰਘਰਸ਼ ਨੂੰ।
ਇਸ ਦੇ ਨਾਲ ਕਿਸਾਨੀ ਕਰਜ਼ਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਇਹ ਮਾਫ ਕਰਨ ਵਾਸਤੇ ਸਰਕਾਰ ਨੂੰ ਸਿਫਾਰਸ਼ ਕੀਤੀ ਗਈ ਹੈ। ਤੇ ਨਾਲ ਨਾਲ ਇਸ ਡਿਪਾਰਟਮੈਂਟ ਦਾ ਨਾਮ ਫਾਰਮਰ ਵੈਲਫੇਅਰ ਦੇ ਨਾਲ ਨਾਲ ਲੇਬਰ ਵੈਲਫੇਅਰ ਵੀ ਰੱਖਣ ਦੀ ਗੱਲ ਕੀਤੀ ਹੈ। ਲੇਬਰ ਦੀ ਵੀ ਵੈਲਫੇਅਰ ਹੈ ਜਿਹੜੀ ਲੇਬਰ, ਜਿਹੜੀ ਖੇਤ ਮਜ਼ਦੂਰ ਹੈ, ਉਹਨਾਂ ਦੀ ਭਲਾਈ ਵਾਸਤੇ ਵੀ ਇਸ ਕਮੇਟੀ ਦੀ ਵਿੱਚ ਰਿਪੋਰਟ ਪੇਸ਼ ਕੀਤੀ ਗਈ ਹੈ ਤੇ ਸਿਫਾਰਿਸ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਜਿਵੇਂ ਗਊਸ਼ਾਲਾ ਹੈ, ਗਊਸ਼ਾਲਾ ਨੂੰ ਚੌਂਤੀ ਰੁਪਏ ਪਰ ਗਊ ਸਰਕਾਰ ਪੈਸੇ ਦਿੰਦੀ ਹੈ। ਸਰਕਾਰ ਨੂੰ ਇਹ ਸਿਫਾਰਿਸ਼ ਕੀਤੀ ਗਈ ਹੈ ਸਾਰੀ ਕਮੇਟੀ ਵੱਲੋਂ, ਇਹ ਸਰਬਸੰਮਤੀ ਨਾਲ ਰਿਪੋਰਟਾਂ ਪੇਸ਼ ਹੋਈਆਂ ਕਿ ਚੌਂਤੀ ਰੁਪਏ ਜਿਹੜੇ ਤੁਸੀਂ ਗਊਸ਼ਾਲਾ ਨੂੰ ਦਿੰਦੇ, ਤੁਸੀਂ ਡਾਇਰੈਕਟ ਕਿਸਾਨ ਨੂੰ ਦੇ ਦਿਓ। ਉਹਦੇ ਘਰ ਜਿਹੜੀ ਗਾਂ ਬੁੱਢੀ ਹੋ ਗਈ ਹੈ, ਜਿਹੜੀ ਦੁੱਧ ਨਹੀਂ ਦਿੰਦੀ, ਉਹ ਉਹਨੂੰ ਪਾਲ ਲਿਓ, ਛੱਡੇ ਹੀ ਨਾ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਿਫਾਰਸ਼ਾਂ ਹੈ, ਪੂਰੀ ਕਮੇਟੀ ਦੀ ਰਿਪੋਰਟ ਹੈ। ਇਹ ਸਾਰੀ ਰਿਪੋਰਟ ਅੱਜ ਮੈਂ ਜਿਹੜੀ ਕਿ ਪੂਰੇ ਦੇਸ਼ ਦੇ ਵਿੱਚ ਕਿਸਾਨ ਯੂਨੀਅਨਾਂ ਵੱਲੋਂ ਟਿਕੈਤ ਸਾਹਿਬ ਨੇ ਵੀ ਇਹਨੂੰ ਐਪਰੀਸ਼ੀਏਟ ਕੀਤਾ ਹੈ, ਤਾਂ ਉਹ ਮੈਂ ਡੱਲੇਵਾਲ ਸਾਹਿਬ ਨੂੰ ਸੰਭਾਲੀ ਹੈ, ਉਹਨਾਂ ਨੂੰ ਬੇਨਤੀ ਕੀਤੀ ਹੈ ਤੇ ਨਾਲ ਉਹਨਾਂ ਦੀ ਸਿਹਤਯਾਬੀ ਵਾਸਤੇ ਮੈਂ ਅਰਦਾਸ ਕਰਦਾ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਇਸ ਐਜੀਟੇਸ਼ਨ ਦਾ ਰੁਖ ਹੈ ਜਿਹੜਾ ਕੋਈ ਹੋਰ ਰੱਖ ਕੇ, ਕਿਉਂਕਿ ਕੇਂਦਰ ਸਰਕਾਰ, ਬੀਜੇਪੀ ਖਾਸ ਤੌਰ ਤੇ, ਉਹ ਐਂਟੀ ਕਿਸਾਨ ਮਾਹੌਲ ਬਣਾ ਕੇ, ਕਿਉਂਕਿ ਉਹ ਨਫ਼ਰਤ ਦੀ ਰਾਜਨੀਤੀ ਕਰਦੇ ਨੇ।
Committee Agriculture Food Processing Animal Husbandry ਦੀ ਸਟੈਂਡਿੰਗ ਪਾਰਲੀਮੈਂਟਰੀ ਦੀ ਪਾਰਲੀਮੈਂਟ ਦੀ ਸਟੈਂਡਿੰਗ ਕਮੇਟੀ ਦਾ ਮੈਂ ਚੇਅਰਮੈਨ ਹੈ, ਤੀਹ ਮੈਂਬਰ ਹੈ।
ਕੇਂਦਰ ਸਰਕਾਰ total ਨਫ਼ਰਤ ਦੇ ਨਾਲ ਖੇਡਦੀ ਹੈ ਤੇ ਮੈਜੋਰਟੀ ਦੀ ਪੋਲਿਟਿਕਸ ਕਰਦੇ ਹੋ ਕਿ ਕਿਸਾਨਾਂ ਦੇ ਖਿਲਾਫ ਮਾਹੌਲ ਖੜਾ ਕਰਨਾ ਚਾਹੁੰਦੇ ਆ, ਜਿਹਦੇ ਨਾਲ ਦੂਸਰਿਆਂ ਦੀਆਂ ਵੋਟਾਂ ਲੈਣਾ ਚਾਹੁੰਦੇ ਆ।
ਉਹਨਾਂ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ, ਜਿਹਦੇ ਵਿੱਚ ਖਾਸ ਤੌਰ ਤੇ ਐਮਐਸਪੀ ਨੂੰ ਕਾਨੂੰਨੀ ਗਰੰਟੀ ਬਣਾਉਣ ਵਾਸਤੇ ਸਿਫਾਰਿਸ਼ ਕੀਤੀ ਗਈ ਹੈ ਤੇ ਕਿਸਾਨਾਂ ਦਾ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ।
ਉਹ ਮੈਂ ਇਹਨਾਂ ਨੂੰ ਕਿਹਾ ਕਿ ਇਸ ਨੂੰ ਰਾਜਨੀਤਿਕ ਪੱਖ ਤੋਂ ਵੀ ਦੇਖੋ ਕਿ ਕਿਉਂ ਉਹ ਕਿਸਾਨਾਂ ਨੂੰ ਜਾਣਬੁੱਝ ਕੇ ਹੈਰਾਨ ਕਰ ਰਹੇ। ਦੋਵੇਂ ਸਰਕਾਰਾਂ, ਚਾਹੇ ਉਹ ਪੰਜਾਬ ਦੀ ਹੈ ਚਾਹੇ ਕੇਂਦਰ ਦੀ ਹੈ, ਅੱਜ ਕਿਸਾਨਾਂ ਦੀਆਂ, ਖੇਤ ਮਜ਼ਦੂਰ ਦੀਆਂ ਵੈਰੀ ਬਣੀਆਂ ਹੋਈਆਂ।
ਹੋਰ ਵੀ ਸਿਫਾਰਿਸ਼ਾਂ, ਪਰ ਇਹ ਜਿਹੜੀਆਂ ਮੇਨ ਸਿਫਾਰਿਸ਼ਾਂ, ਉਹ ਪੂਰੀ ਰਿਪੋਰਟ ਮੈਂ ਡੱਲੇਵਾਲ ਸਾਹਿਬ ਨੂੰ ਸੌਂਪਣ ਆਇਆ ਤੇ ਉਹਨਾਂ ਨੂੰ ਸੌਂਪੀ ਹੈ।
ਸੋ ਮੈਂ ਆਪਣੀ ਰਿਪੋਰਟ ਲੈ ਕੇ ਡੱਲੇਵਾਲ ਸਾਹਿਬ ਕੋਲ ਆਇਆ ਤੇ ਮੈਂ ਅਰਦਾਸ ਕਰਦਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਅੱਛੀ ਰਹੇ ਤੇ ਅੱਗੇ ਨੂੰ ਇਹੋ ਜਿਹੇ ਹੀਰਿਆਂ ਦੀ, ਅਜਿਹੇ ਆਗੂਆਂ ਦੀ ਸਾਨੂੰ ਲੋੜ ਹੈ।
ਤੇ ਨਾਲ ਮੈਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਨੀ ਹੈ ਕਿ ਡੱਲੇਵਾਲ ਸਾਹਿਬ, ਤੁਹਾਡੀ ਸਿਹਤ ਜ਼ਿਆਦਾ ਜ਼ਰੂਰੀ ਹੈ ਸਾਨੂੰ ਤੁਹਾਡਾ।
ਬਹੁਤ ਧੰਨਵਾਦ।
ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ।
ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।